ਉੱਥੋਂ ਦੇ ਲੋਕ ਨਦੀ ਦੇ ਕਿਨਾਰੇ ਘਾਹ ਦੇ ਮੈਦਾਨ ਦੇ ਕੋਲ ਤੰਬੂਆਂ ਨਾਲ ਢਕੀਆਂ ਝੌਂਪੜੀਆਂ 'ਚ ਰਹਿੰਦੇ ਸਨ। ਉਹ ਆਪ ਖੇਤੀ ਨਹੀਂ ਕਰਦੇ ਸਨ ਅਤੇ ਬ੍ਰੈੱਡ ਵੀ ਨਹੀਂ ਖਾਂਦੇ ਸਨ। ਉਹਨਾਂ ਦੇ ਪਸ਼ੂ ਘਾਹ ਚਰਦੇ ਸਨ ਅਤੇ ਘੋੜਿਆਂ ਦੇ ਝੁੰਡਾਂ 'ਚ ਰਿਹਾ ਕਰਦੇ ਸਨ। ਉਹਨਾਂ ਦੀਆਂ ਝੌਂਪੜੀਆਂ ਦੇ ਪਿੱਛੇ ਘੋੜਿਆਂ ਦੇ ਬੱਚੇ ਬੰਨ੍ਹੇ ਹੋਏ ਸਨ ਅਤੇ ਦੋ ਦਿਨਾਂ ਦੇ ਫ਼ਰਕ ਨਾਲ ਉਹ ਘੋੜਿਆਂ ਨੂੰ ਉਹਨਾਂ ਦੇ ਕੋਲ ਲੈ ਕੇ ਜਾਂਦੇ ਸਨ। ਉਹ ਲੋਕ ਘੋੜਿਆਂ ਦਾ ਦੁੱਧ ਕੱਢਦੇ ਅਤੇ ਫਿਰ ਉਸ ਤੋਂ ਖ਼ਮੀਰ ਬਣਾ ਕੇ ਸ਼ਰਾਬ ਬਣਾਉਂਦੇ ਸਨ। ਉਹਨਾਂ ਦੀਆਂ ਔਰਤਾਂ ਉਸ ਤੋਂ ਪਨੀਰ ਵੀ ਬਣਾਉਂਦੀਆਂ ਸਨ ਅਤੇ ਉਹ ਲੋਕ ਸਿਰਫ਼ ਸ਼ਰਾਬ ਅਤੇ ਚਾਹ ਪੀਣਾ, ਮਾਸ ਖਾਣਾ ਅਤੇ ਸਰਕੰਡੇ ਦਾ ਪਾਈਪ ਵਜਾਉਣਾ ਹੀ ਪਸੰਦ ਕਰਦੇ ਸਨ। ਉੱਥੋਂ ਦੇ ਸਾਰੇ ਲੋਕ ਸੱਭਿਅ, ਖੁਸ਼ਮਿਜਾਜ਼ ਅਤੇ ਪੂਰੀ ਗਰਮੀ ਤਿਉਹਾਰ ਮਨਾਉਂਦੇ ਸਨ। ਉਹਨਾਂ ਲੋਕਾਂ ਦਾ ਰੰਗ ਗਹਿਰਾ ਸੀ ਅਤੇ ਉਹ ਰੂਸੀ ਭਾਸ਼ਾ ਨਹੀਂ ਬੋਲਦੇ ਸਨ, ਪਰ ਉਹ ਲੋਕ ਬਹੁਤ ਹੀ ਮਿਲਣਸਾਰ ਸਨ। ਜਿਵੇਂ ਹੀ ਉੱਥੋਂ ਦੇ ਲੋਕਾਂ ਨੇ ਪਖੋਮ ਨੂੰ ਦੇਖਿਆ, ਉਹ ਸਾਰੇ ਆਪਣੀਆਂ-ਆਪਣੀਆਂ ਝੌਂਪੜੀਆਂ 'ਚੋਂ ਨਿਕਲ ਕੇ ਆਪਣੇ ਮਹਿਮਾਨ ਨੂੰ ਘੇਰ ਕੇ ਖੜ੍ਹ ਗਏ। ਇੱਕ ਦੁਭਾਸ਼ੀਏ ਨੇ ਉਸ ਤੋਂ ਉਸ ਦੀ ਜਾਣਕਾਰੀ ਲਈ। ਪਖੋਮ ਨੇ ਉਸ ਨੂੰ ਦੱਸਿਆ ਕਿ ਉਹ ਉੱਥੇ ਜ਼ਮੀਨ ਦੇਖਣ ਲਈ ਆਇਆ ਸੀ। ਬਾਸ਼ਕੀਰੀ ਲੋਕ ਬਹੁਤ ਖੁਸ਼ ਹੋਏ ਅਤੇ ਉਹ ਉਸ ਨੂੰ ਇੱਕ ਸੋਹਣੀ ਜਿਹੀ ਝੌਂਪੜੀ ਵਿੱਚ ਲੈ ਗਏ। ਕੰਬਲ ਵਿਛਾਇਆ ਅਤੇ ਉਸ ਨੂੰ ਬੈਠਣ ਲਈ ਇੱਕ ਗੱਦਾ ਵੀ ਦਿੱਤਾ। ਉਹਨਾਂ ਸਾਰਿਆਂ ਨੇ ਉਸ ਦੇ ਚਾਰੇ ਪਾਸੇ ਬੈਠ ਕੇ ਉਸ ਨੂੰ ਚਾਹ ਅਤੇ ਸ਼ਰਾਬ ਦਿੱਤੀ ਅਤੇ ਉਸ ਦੇ ਸਵਾਗਤ 'ਚ ਇੱਕ ਭੇਡ ਕੱਟੀ ਅਤੇ ਉਸ ਦਾ ਮਾਸ ਵੀ ਖਵਾਇਆ। ਪਖੋਮ ਨੇ ਆਪਣੀ ਘੋੜੀ ਵਾਲੀ ਗੱਡੀ ਵਿੱਚੋਂ ਉਹਨਾਂ ਦੇ ਤੋਹਫ਼ੇ ਕੱਢੇ ਅਤੇ ਉਹਨਾਂ ਨੂੰ ਵੰਡਣੇ ਸ਼ੁਰੂ ਕਰ ਦਿੱਤੇ। ਪਖੋਮ ਨੇ ਬਾਸ਼ਕੀਰਾਂ ਨੂੰ ਚਾਹ ਦਿੱਤੀ। ਚਾਹ ਪੀ ਕੇ ਉਹ ਬਹੁਤ ਖੁਸ਼ ਹੋਏ ਅਤੇ ਨਾਲ-ਨਾਲ ਬੋਲਦੇ ਰਹੇ, ਜਿਸ ਨੂੰ ਸਮਝਣਾ ਮੁਸ਼ਕਲ ਸੀ। ਫਿਰ ਉਹਨਾਂ ਨੇ ਦੁਭਾਸ਼ੀਏ ਨੂੰ ਬੋਲਣ ਲਈ ਕਿਹਾ। ਦੁਭਾਸ਼ੀਏ ਨੇ ਦੱਸਿਆ ਕਿ ਉਹ ਕਹਿੰਦੇ ਹਨ ਕਿ ਉਹ ਸਾਰਾ ਕੁਝ ਪ੍ਰਾਪਤ ਕਰਕੇ ਬਹੁਤ ਖੁਸ਼ ਹਨ ਅਤੇ ਸਾਡੇ ਇੱਥੇ ਰਿਵਾਜ ਹੈ ਕਿ ਅਸੀਂ ਆਪਣੇ ਮਹਿਮਾਨ ਨੂੰ ਸੰਤੁਸ਼ਟ ਕਰਦੇ ਹਾਂ ਅਤੇ ਉਸ ਨੂੰ ਤੋਹਫ਼ਿਆਂ ਦੇ ਬਦਲੇ ਕੁਝ ਦਿੰਦੇ ਹਾਂ। ਉਹ ਮੈਨੂੰ ਦੱਸੇ ਕਿ ਮੇਰੇ ਕੋਲ ਅਜਿਹਾ ਕੀ ਹੈ ਜੋ ਅਸੀਂ ਤੈਨੂੰ ਦੇ ਸਕਦੇ ਹਾਂ। ਪਖੋਮ ਨੇ ਕਿਹਾ, ਤੇਰੇ ਕੋਲ ਜ਼ਮੀਨ ਹੈ ਅਤੇ ਮੈਂ ਤੇਰੀ ਕੁਝ ਜ਼ਮੀਨ ਖਰੀਦਣਾ ਚਾਹੁੰਦਾ ਹਾਂ। ਮੇਰੇ ਦੇਸ਼ 'ਚ ਜ਼ਮੀਨ ਦੀ ਬਹੁਤ ਕਮੀ ਹੈ। ਜ਼ਮੀਨ 'ਚ ਕੁਝ ਪੈਦਾ ਕਰਨਾ ਮਰਨ ਦੇ ਬਰਾਬਰ ਹੈ, ਪਰ ਤੁਹਾਡੇ ਲੋਕਾਂ ਦੇ ਕੋਲ ਬਹੁਤ ਜ਼ਿਆਦਾ ਅਤੇ ਚੰਗੀ ਜ਼ਮੀਨ ਹੈ। ਮੈਂ ਇੰਨੀ ਵਧੀਆ ਜ਼ਮੀਨ ਪਹਿਲਾਂ ਕਦੇ ਵੀ ਨਹੀਂ ਦੇਖੀ। ਦੁਭਾਸ਼ੀਏ ਉਹਨਾਂ ਲੋਕਾਂ ਦੀਆਂ ਗੱਲਾਂ ਦੱਸਦਾ ਗਿਆ ਅਤੇ ਉੱਥੋਂ ਦੇ ਲੋਕ ਬੋਲਦੇ ਗਏ। ਪਖੋਮ ਇਹ ਤਾਂ ਨਹੀਂ ਸਮਝ ਪਾ ਰਿਹਾ ਸੀ ਕਿ ਉਹ ਕੀ ਕਹਿ ਰਹੇ ਹਨ, ਪਰ ਇੰਨਾ ਜ਼ਰੂਰ ਮਹਿਸੂਸ ਹੋਇਆ ਕਿ ਉਹ ਨੇਕ ਲੋਕ ਸਨ ਅਤੇ ਉੱਚੀ ਆਵਾਜ਼ 'ਚ ਹੱਸਦੇ ਹੋਏ ਬੋਲਦੇ ਸਨ। ਤਾਂ ਅਚਾਨਕ ਉਹ ਚੁੱਪ ਹੋ ਗਏ ਅਤੇ ਪਖੋਮ ਵੱਲ ਵੇਖਣ ਲੱਗੇ। ਦੁਭਾਸ਼ੀਏ ਨੇ ਦੱਸਿਆ, ਇਹ ਲੋਕ ਕਹਿ ਰਹੇ ਹਨ ਕਿ ਤੇਰੀ ਦਿਆਲਤਾ ਦੇ ਬਦਲੇ, ਤੇਰੀ ਇੱਛਾ ਦੇ ਅਨੁਸਾਰ ਉਹ ਤੈਨੂੰ ਜ਼ਮੀਨ ਦੇ ਦੇਣਗੇ। ਬਸ ਤੁਸੀਂ ਜ਼ਮੀਨ ਉਹਨਾਂ ਨੂੰ ਦਿਖਾ ਦਿਓ ਅਤੇ ਉਹ ਜ਼ਮੀਨ ਤੇਰੀ ਹੋ ਜਾਵੇਗੀ। ਉਹ ਲੋਕ ਅਜੇ ਗੱਲਾਂ ਹੀ ਕਰ ਰਹੇ ਸਨ ਕਿ ਆਪਸ 'ਚ ਲੜਾਈ ਕਰਨ ਲੱਗੇ। ਦੁਭਾਸ਼ੀਏ ਨੇ ਦੱਸਿਆ, ਕੁਝ ਲੋਕ ਕਹਿ ਰਹੇ ਹਨ ਕਿ ਜ਼ਮੀਨ ਲਈ ਮੁਖੀਏ ਤੋਂ ਪੁੱਛ ਲੈਣਾ ਚਾਹੀਦਾ ਹੈ ਅਤੇ ਬਿਨਾਂ ਉਹਨਾਂ ਦੀ ਸਹਿਮਤੀ ਤੋਂ ਇਹ ਕੰਮ ਮੁਸ਼ਕਲ ਹੈ, ਜਦੋਂ ਕਿ ਦੂਸਰੇ ਲੋਕ ਕਹਿ ਰਹੇ ਹਨ ਕਿ ਇਹ ਕੰਮ ਬਿਨਾਂ ਮੁਖੀਏ ਤੋਂ ਵੀ ਹੋ ਸਕਦਾ ਹੈ। ਸਾਰੇ ਬਾਸ਼ਕੀਰ ਅਜੇ ਲੜ ਹੀ ਰਹੇ ਸਨ ਕਿ ਉੱਥੇ ਲੂੰਬੜੀ ਦੇ ਚਮੜੇ ਦਾ ਕੰਟੋਪ ਲੈ ਕੇ ਇੱਕ ਆਦਮੀ ਆ ਗਿਆ। ਉਸ ਦੇ ਉੱਥੇ ਪਹੁੰਚਦੇ ਹੀ ਸਾਰੇ ਲੋਕ ਸ਼ਾਂਤ ਹੋ ਕੇ ਖੜ੍ਹ ਗਏ। ਦੁਭਾਸ਼ੀਏ ਨੇ ਕਿਹਾ, ਇਹ ਮੁਖੀਆ ਹੈ। ਪਖੋਮ ਨੇ ਤੁਰੰਤ ਹੀ ਆਪਣਾ ਸਭ ਤੋਂ ਕੀਮਤੀ ਡਰੈਸਿੰਗ ਗਾਊਨ ਕੱਢਿਆ ਅਤੇ ਪੰਜ ਪੌਂਡ ਚਾਹ ਦੇ ਨਾਲ ਮੁਖੀਏ ਨੂੰ ਦੇ ਦਿੱਤਾ। ਮੁਖੀਏ ਨੇ ਇਸ ਤੋਹਫ਼ੇ ਨੂੰ ਸਵੀਕਾਰ ਕਰ ਲਿਆ ਅਤੇ ਪ੍ਰਧਾਨ ਦੀ ਥਾਂ 'ਤੇ ਬੈਠ ਗਿਆ। ਸਾਰੇ ਬਾਸ਼ਕੀਰ ਉਸ ਨੂੰ ਸਾਰੀ ਗੱਲ ਦੱਸਣ ਲੱਗੇ। ਮੁਖੀਏ ਨੇ ਉਹਨਾਂ ਸਾਰੇ ਲੋਕਾਂ ਦੀ ਗੱਲ ਸੁਣੀ ਅਤੇ ਸਹਿਮਤੀ 'ਚ ਆਪਣਾ ਸਿਰ ਹਿਲਾਉਂਦਾ ਰਿਹਾ। ਜਦੋਂ ਸਾਰੇ ਲੋਕ ਚੁੱਪ ਹੋ ਗਏ ਤਾਂ ਉਸਨੇ ਪਖੋਮ ਨਾਲ ਰੂਸੀ ਭਾਸ਼ਾ 'ਚ ਬੋਲਣਾ ਸ਼ੁਰੂ ਕਰ ਦਿੱਤਾ, ਠੀਕ ਹੈ, ਇਹ ਕੰਮ ਹੋ ਸਕਦਾ ਹੈ, ਜਿੰਨੀ ਜ਼ਮੀਨ ਤੂੰ ਚਾਹੇ ਲੈ ਸਕਦਾ ਹੈ। ਪਖੋਮ ਨੇ ਸੋਚਿਆ, ਮੈਂ ਜਿੰਨੀ ਮਰਜ਼ੀ ਜ਼ਮੀਨ, ਵਾਹ, ਮੈਨੂੰ ਜ਼ਮੀਨ ਮਿਲ ਜਾਵੇਗੀ, ਪਰ ਮੈਨੂੰ ਇਸ ਨੂੰ ਤੁਰੰਤ ਹੀ ਸੁਰੱਖਿਅਤ ਕਰ ਲੈਣਾ ਹੋਵੇਗਾ, ਨਹੀਂ ਤਾਂ ਇਹ ਲੋਕ ਕਹਿਣਗੇ ਇਹ ਜ਼ਮੀਨ ਇਹਨਾਂ ਦੀ ਹੈ ਅਤੇ ਇਸ ਨੂੰ ਵਾਪਸ ਵੀ ਲੈ ਸਕਦੇ ਹਨ। ਪਖੋਮ ਨੇ ਕਿਹਾ, ਤੁਹਾਡੀ ਦਿਆਲਤਾ ਦੇ ਲਈ ਮੈਂ ਬਹੁਤ ਧੰਨਵਾਦੀ ਹਾਂ। ਮੈਂ ਦੇਖ ਚੁੱਕਾ ਹਾਂ ਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਜ਼ਮੀਨ ਹੈ ਅਤੇ ਮੈਨੂੰ ਬਹੁਤ ਜ਼ਿਆਦਾ ਜ਼ਮੀਨ ਨਹੀਂ ਚਾਹੀਦੀ। ਤੁਸੀਂ ਸਿਰਫ ਮੈਨੂੰ ਇੰਨਾ ਦੱਸ ਦਿਓ ਕਿ ਮੇਰੀ ਜ਼ਮੀਨ ਕਿਹੜੀ ਹੈ ਅਤੇ ਜਿਵੇਂ ਹੀ ਉਸ ਦੀ ਪੈਮਾਇਸ਼ ਹੋਵੇਗੀ, ਉਹ ਮੇਰੇ ਲਈ ਸੁਰੱਖਿਅਤ ਹੋ ਜਾਵੇਗੀ। ਇਹ ਸਾਰਾ ਕੰਮ ਜ਼ਮੀਨ ਦੀ ਖਰੀਦ ਵੇਚ ਦੇ ਹਿਸਾਬ ਨਾਲ ਹੋਣਾ ਚਾਹੀਦਾ ਹੈ, ਕਿਉਂਕਿ ਤੁਸੀਂ ਲੋਕ ਤਾਂ ਵਾਅਦਾ ਕਰ ਲਓਗੇ, ਪਰ ਅੱਗੇ ਸਮਾਂ ਅਜਿਹਾ ਆ ਸਕਦਾ ਹੈ ਜਦੋਂ ਤੁਹਾਡੇ ਬੱਚੇ ਉਸ ਨੂੰ ਵਾਪਸ ਲੈ ਸਕਦੇ ਹਨ। ਮੁਖੀਏ ਨੇ ਕਿਹਾ, ਤੂੰ ਬਿਲਕੁਲ ਠੀਕ ਕਹਿੰਦਾ ਹੈ, ਸਾਨੂੰ ਇਸ ਨੂੰ ਸੁਰੱਖਿਅਤ ਕਰ ਦੇਣਾ ਚਾਹੀਦਾ ਹੈ। ਪਖੋਮ ਨੇ ਬੋਲਣਾ ਸ਼ੁਰੂ ਕੀਤਾ, ਮੈਂ ਸੁਣਿਆ ਹੈ ਕਿ ਇੱਕ ਵਪਾਰੀ ਇੱਥੇ ਪਹਿਲਾਂ ਵੀ ਤੁਹਾਡੇ ਕੋਲ ਆ ਕੇ ਗਿਆ ਸੀ, ਜਿਸ ਨੂੰ ਤੁਸੀਂ ਲੋਕਾਂ ਨੇ ਜ਼ਮੀਨ ਦਿੱਤੀ ਸੀ ਅਤੇ ਮੁੱਲ ਵੀ ਤੈਅ ਕੀਤਾ ਸੀ। ਮੈਂ ਵੀ ਜ਼ਮੀਨ ਉਸੇ ਢੰਗ ਨਾਲ ਲੈਣਾ ਚਾਹੁੰਦਾ ਹਾਂ। ਮੁਖੀਆ ਸਾਰੀ ਗੱਲ ਠੀਕ ਤਰ੍ਹਾਂ ਨਾਲ ਸਮਝ ਗਿਆ ਅਤੇ ਬੋਲਿਆ, ਠੀਕ ਉਸੇ ਤਰ੍ਹਾਂ ਹੀ ਹੋਵੇਗਾ। ਸਾਡੇ ਕੋਲ ਹੀ ਇੱਕ ਕਲਰਕ ਹੈ, ਅਸੀਂ ਸ਼ਹਿਰ ਜਾਵਾਂਗੇ ਅਤੇ ਸਾਰਾ ਕੁਝ ਸਾਡੀ ਮੋਹਰ ਦੇ ਨਾਲ ਹੋਵੇਗਾ। ਪਖੋਮ ਨੇ ਪੁੱਛਿਆ, ਜ਼ਮੀਨ ਦੀ ਕੀਮਤ ਕੀ ਹੋਵੇਗੀ?
ਮੁਖੀਏ ਨੇ ਦੱਸਿਆ, ਸਾਡੀ ਜ਼ਮੀਨ ਦੀ ਕੀਮਤ ਸਿਰਫ਼ ਇੱਕ ਹੀ ਹੋਵੇਗੀ। ਇੱਕ ਡਾਇਨ ਦੀ ਕੀਮਤ ਇੱਕ ਹਜ਼ਾਰ ਰੂਬਲ। ਪਖੋਮ ਇਹ ਸਮਝ ਨਹੀਂ ਸਕਿਆ। ਉਸਨੇ ਪੁੱਛਿਆ, ਡਾਇਨ ਦਾ ਮਾਪ ਕੀ ਹੈ? ਇਸ 'ਚ ਕਿੰਨੇ ਏਕੜ ਹੁੰਦੇ ਹਨ? ਮੁਖੀਏ ਨੇ ਉੱਤਰ ਦਿੱਤਾ, ਮੈਂ ਨਹੀਂ ਜਾਣਦਾ, ਪਰ ਅਸੀਂ ਜ਼ਮੀਨ ਡਾਇਨ ਦੇ ਹਿਸਾਬ ਨਾਲ ਹੀ ਦੇਵਾਂਗੇ। ਇਸ 'ਚ ਤੂੰ ਇੱਕ ਦਿਨ 'ਚ ਜਿੰਨੀ ਜ਼ਿਆਦਾ ਜ਼ਮੀਨ 'ਤੇ ਤੁਰ ਸਕੇਂਗਾ, ਉਹ ਜ਼ਮੀਨ ਤੇਰੀ ਹੋ ਜਾਵੇਗੀ ਅਤੇ ਉਸ ਇੱਕ ਡਾਇਨ ਦੀ ਕੀਮਤ ਇੱਕ ਹਜ਼ਾਰ ਰੂਬਲ ਹੈ। ਪਖੋਮ ਹੈਰਾਨ ਰਹਿ ਗਿਆ ਤੇ ਬੋਲਿਆ, ਮੈਂ ਜਿੰਨਾ ਵੀ ਇੱਕ ਦਿਨ 'ਚ ਤੁਰ ਸਕਾਂਗਾ, ਉਹ ਜ਼ਮੀਨ ਮੇਰੀ ਹੋ ਜਾਵੇਗੀ? ਮੁਖੀਆ ਹੱਸਿਆ, ਹਾਂ, ਉਹ ਸਾਰੀ ਜ਼ਮੀਨ ਤੇਰੀ ਹੋ ਜਾਵੇਗੀ, ਪਰ ਇਸ 'ਚ ਇੱਕ ਸ਼ਰਤ ਹੈ। ਜੇ ਤੂੰ ਜਿੱਥੋਂ ਤੁਰਿਆ ਸੀ ਉੱਥੇ ਵਾਪਸ ਇੱਕ ਦਿਨ 'ਚ ਨਹੀਂ ਆਇਆ ਤਾਂ ਤੇਰੀ ਰਕਮ ਜ਼ਬਤ ਹੋ ਜਾਵੇਗੀ। ਪਖੋਮ ਨੇ ਪੁੱਛਿਆ, ਪਰ ਕਿਵੇਂ? ਜਦੋਂ ਮੈਂ ਤੁਰਾਂਗਾ ਤਾਂ ਕੀ ਮੈਂ ਨਿਸ਼ਾਨ ਲਗਾ ਸਕਦਾ ਹਾਂ? ਹਾਂ, ਜਿੱਥੇ ਤੂੰ ਚਾਹੇਂ ਅਸੀਂ ਉੱਥੇ ਖੜ੍ਹੇ ਰਹਾਂਗੇ ਅਤੇ ਉੱਥੇ ਪਹੁੰਚ ਕੇ ਇੱਕ ਘੇਰਾ ਬਣਾ ਦੇਣਾ। ਤੂੰ ਆਪਣੇ ਨਾਲ ਇੱਕ ਫਾਵੜਾ ਜਾਂ ਕਹੀ ਨਾਲ ਲੈ ਲੈਣਾ। ਜਿੱਥੇ ਤੇਰੀ ਇੱਛਾ ਹੋਵੇ ਇੱਕ ਛੋਟਾ ਜਿਹਾ ਟੋਇਆ ਪੁੱਟ ਦੇਣਾ ਅਤੇ ਉਸ 'ਚ ਕੁਛ ਗੱਡ ਦੇਣਾ ਜਾਂ ਕੁਛ ਝੰਡੀ ਵਗੈਰਾ ਲਗਾ ਦੇਣਾ। ਫਿਰ ਅਸੀਂ ਸਭ ਨੂੰ ਮਿਲਾ ਕੇ ਨਿਸ਼ਾਨ ਬਣਾ ਲਵਾਂਗੇ। ਤੂੰ ਜਿੰਨੇ ਵੀ ਚਾਹੁੰਦਾ ਹੈ ਘੇਰੇ ਬਣਾਉਂਦਾ ਜਾਈਂ, ਪਰ ਇੰਨਾ ਜ਼ਰੂਰ ਧਿਆਨ ਰੱਖਣਾ, ਸੂਰਜ ਢਲਣ ਤੋਂ ਪਹਿਲਾਂ ਤੂੰ ਵਾਪਸ ਆ ਜਾਣਾ। ਇਸ ਤਰ੍ਹਾਂ ਤੂੰ ਜਿੰਨਾ ਵੱਡਾ ਘੇਰਾ ਬਣਾ ਲਵੇਂਗਾ, ਉਹ ਸਾਰੀ ਜ਼ਮੀਨ ਤੇਰੀ ਹੋ ਜਾਵੇਗੀ। ਪਖੋਮ ਬਹੁਤ ਖੁਸ਼ ਹੋਇਆ। ਉਹ ਸਾਰੇ ਲੋਕ ਇਕੱਠੇ ਬਾਹਰ ਨਿਕਲੇ। ਉਹਨਾਂ ਲੋਕਾਂ ਨੇ ਬਹੁਤ ਗੱਲਾਂ ਕੀਤੀਆਂ ਅਤੇ ਸ਼ਰਾਬ ਪੀਤੀ, ਮੀਟ ਖਾਧਾ। ਰਾਤ ਹੋਣ 'ਤੇ ਉਹਨਾਂ ਲੋਕਾਂ ਨੇ ਪਖੋਮ ਦੇ ਸੌਣ ਲਈ ਬਿਸਤਰਾ ਤਿਆਰ ਕਰ ਦਿੱਤਾ ਅਤੇ ਫਿਰ ਸੌਣ ਚਲੇ ਗਏ। ਉਹ ਇਸ ਗੱਲ ਲਈ ਵੀ ਤਿਆਰ ਸਨ ਕਿ ਅਗਲੇ ਦਿਨ ਸੂਰਜ ਉੱਗਣ ਦੇ ਨਾਲ ਬੰਦੂਕ ਦੀ ਇੱਕ ਆਵਾਜ਼ 'ਤੇ ਉਹ ਸਾਰੇ ਇਕੱਠੇ ਹੋ ਜਾਣਗੇ। ਪਖੋਮ ਆਪਣੇ ਬਿਸਤਰੇ 'ਤੇ ਪਿਆ ਸੀ, ਪਰ ਉਸ ਦੀਆਂ ਅੱਖਾਂ 'ਚ ਨੀਂਦ ਨਹੀਂ ਸੀ। ਉਹ ਸਾਰਾ ਸਮਾਂ ਆਪਣੀ ਜ਼ਮੀਨ ਦੇ ਬਾਰੇ ਸੋਚਦਾ ਰਿਹਾ। ਮੈਂ ਉੱਥੋਂ ਦੀ ਸਾਰੀ ਦੀ ਸਾਰੀ ਜ਼ਮੀਨ ਨਾਪ ਲਵਾਂਗਾ। ਮੈਂ ਇੱਕ ਦਿਨ 'ਚ ਤਕਰੀਬਨ ਤੀਹ ਮੀਲ ਤੁਰ ਸਕਦਾ ਹਾਂ। ਇੱਕ ਦਿਨ ਇੱਕ ਸਾਲ ਦੇ ਬਰਾਬਰ ਹੈ। ਤੀਹ ਮੀਲ ਦੇ ਘੇਰੇ ਦੀ ਜ਼ਮੀਨ ਦਾ ਸੌਦਾ ਬੁਰਾ ਨਹੀਂ ਹੈ। ਮੈਂ ਉਸ ਜ਼ਮੀਨ ਦਾ ਖਰਾਬ ਹਿੱਸਾ ਵੇਚ ਦੇਵਾਂਗਾ। ਜਾਂ ਫਿਰ ਉਸ ਨੂੰ ਕਿਸਾਨਾਂ ਦੇ ਕੋਲ ਹੀ ਰਹਿਣ ਦੇਵਾਂਗਾ। ਮੈਂ ਆਪਣੇ ਕੋਲ ਸਿਰਫ਼ ਉਹੀ ਰੱਖਾਂਗਾ ਜਿਸ ਨੂੰ ਮੈਂ ਚਾਹੁੰਦਾ ਹਾਂ ਅਤੇ ਮੈਂ ਇੱਥੇ ਹੀ ਵਸ ਜਾਵਾਂਗਾ। ਮੈਂ ਖੇਤ ਵਾਹੁਣ ਲਈ ਦੋ ਬਲਦ ਤੇ ਦੋ ਮਜ਼ਦੂਰ ਰੱਖਾਂਗਾ। ਮੈਂ ਇੱਕ ਸੌ ਪੈਂਤੀ ਏਕੜ ਜ਼ਮੀਨ 'ਤੇ ਖੇਤੀ ਕਰਾਂਗਾ ਅਤੇ ਬਾਕੀ ਆਪਣੇ ਪਾਲਤੂ ਜਾਨਵਰਾਂ ਲਈ ਚਰਗਾਹ ਬਣਾ ਦੇਵਾਂਗਾ।
ਪਾਖੋਮ ਸਾਰੀ ਰਾਤ ਇੱਕ ਵੀ ਵਾਰ ਝਪਕੀ ਨਹੀਂ ਲੈ ਸਕਿਆ। ਸਵੇਰੇ ਹੋਣ ਤੋਂ ਠੀਕ ਪਹਿਲਾਂ ਉਸ ਨੂੰ ਨੀਂਦ ਆ ਗਈ। ਉਸ ਨੂੰ ਲੱਗਿਆ ਕਿ ਉਹ ਝੌਂਪੜੀ 'ਚ ਪਿਆ ਹੈ, ਕੋਈ ਉਸ ਨੂੰ ਬਾਹਰ ਆਵਾਜ਼ ਦੇ ਰਿਹਾ ਹੈ। ਉਸ ਨੇ ਸੋਚਿਆ ਕਿ ਉਸ ਨੂੰ ਬਾਹਰ ਨਿਕਲ ਕੇ ਦੇਖਣਾ ਚਾਹੀਦਾ ਹੈ ਕਿ ਮਾਜਰਾ ਕੀ ਹੈ। ਉਹ ਉੱਠਿਆ ਅਤੇ ਝੌਂਪੜੀ ਤੋਂ ਬਾਹਰ ਨਿਕਲਿਆ। ਉਹ ਦੇਖਦਾ ਹੈ ਕਿ ਉੱਥੇ ਉਹੀ ਮੁਖੀਆ ਬੈਠਾ ਹੈ ਅਤੇ ਉਸਨੇ ਆਪਣੇ ਹੱਥ ਗੋਡਿਆਂ 'ਤੇ ਟਿਕਾ ਰੱਖੇ ਹਨ ਅਤੇ ਉਹ ਬੁਰੀ ਤਰ੍ਹਾਂ ਨਾਲ ਹੱਸ ਰਿਹਾ ਹੈ, ਜ਼ੋਰ-ਜ਼ੋਰ ਦੀ। ਪਾਖੋਮ ਨੇ ਉਸ ਤੋਂ ਪੁੱਛਿਆ, ਕੀ ਗੱਲ ਹੈ, ਤੂੰ ਇੰਨਾ ਹੱਸ ਕਿਉਂ ਰਿਹਾ ਹੈ? ਫਿਰ ਉਹ ਦੇਖਦਾ ਹੈ ਕਿ ਉਹ ਮੁਖੀਆ ਉੱਥੇ ਨਹੀਂ ਹੈ, ਗਾਇਬ ਹੋ ਚੁੱਕਾ ਹੈ, ਬਲਕਿ ਉਹ ਫੇਰੀ ਵਾਲਾ ਵਪਾਰੀ ਹੈ ਜਿਸ ਨੇ ਉਸ ਨੂੰ ਇਸ ਜ਼ਮੀਨ ਦੇ ਬਾਰੇ ਦੱਸਿਆ ਸੀ। ਫੇਰੀ ਵਾਲੇ ਨੂੰ ਉੱਥੇ ਦੇਖ ਕੇ ਉਹ ਪੁੱਛਦਾ ਹੈ, ਤੂੰ ਇੱਥੇ ਕਦੋਂ ਤੋਂ ਹੈ? ਫਿਰ ਉਹ ਦੇਖਦਾ ਹੈ ਕਿ ਫੇਰੀ ਵਾਲਾ ਵੀ ਗਾਇਬ ਹੋ ਗਿਆ ਅਤੇ ਉਸ ਦੀ ਥਾਂ ਉਹੀ ਕਿਸਾਨ ਹੈ ਜੋ ਬਹੁਤ ਪਹਿਲਾਂ ਵੋਲਗਾ ਤੋਂ ਆ ਰਿਹਾ ਸੀ। ਅਚਾਨਕ ਉਹ ਕਿਸਾਨ ਵੀ ਗਾਇਬ ਹੋ ਜਾਂਦਾ ਹੈ ਅਤੇ ਉਸ ਦੀ ਥਾਂ ਸ਼ੈਤਾਨ ਦਿਖਾਈ ਦਿੰਦਾ ਹੈ, ਜਿਸ ਦੇ ਸਿੰਗ ਹਨ, ਖੁਰ ਹਨ। ਉਹ ਸ਼ੈਤਾਨ ਬੈਠਾ ਹੈ ਅਤੇ ਜ਼ੋਰ-ਜ਼ੋਰ ਨਾਲ ਹੱਸ ਰਿਹਾ ਹੈ। ਉਸ ਦੇ ਸਾਹਮਣੇ ਇੱਕ ਆਦਮੀ ਨੰਗੇ ਪੈਰ ਸਿਰਫ ਕਮੀਜ਼ ਅਤੇ ਪੈਂਟ ਪਾ ਕੇ ਖੜ੍ਹਾ ਹੈ। ਪਾਖੋਮ ਬਹੁਤ ਧਿਆਨ ਨਾਲ ਉਸ ਡਿੱਗੇ ਹੋਏ ਆਦਮੀ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰਦਾ ਹੈ। ਪਾਖੋਮ ਦੇਖਦਾ ਹੈ ਕਿ ਉਹ ਡਿੱਗਿਆ ਪਿਆ ਆਦਮੀ ਹੋਰ ਕੋਈ ਨਹੀਂ, ਬਲਕਿ ਉਹ ਆਪ ਹੀ ਹੈ। ਪਾਖੋਮ ਇਹ ਦੇਖ ਕੇ ਡਰ ਕੇ ਉੱਠ ਕੇ ਬੈਠ ਜਾਂਦਾ ਹੈ। ਪਾਖੋਮ ਇਹ ਸੁਪਨਾ ਦੇਖ ਰਿਹਾ ਸੀ, ਪਰ ਹੁਣ ਪਾਖੋਮ ਜਾਗ ਜਾਂਦਾ ਹੈ ਅਤੇ ਆਪਣੇ ਆਪ ਨੂੰ ਹੀ ਕਹਿੰਦਾ ਹੈ, ਕੀ ਮੈਂ ਇਹ ਸੁਪਨਾ ਦੇਖ ਰਿਹਾ ਸੀ? ਉਹ ਆਪਣੇ ਚਾਰੇ ਪਾਸੇ ਦੇਖਦਾ ਹੈ ਅਤੇ ਫਿਰ ਬੰਦ ਦਰਵਾਜ਼ੇ ਤੋਂ ਬਾਹਰ ਝਾਕਦਾ ਹੈ। ਬਾਹਰ ਰੋਸ਼ਨੀ ਸੀ ਅਤੇ ਦਿਨ ਨਿਕਲਣਾ ਸ਼ੁਰੂ ਹੋ ਚੁੱਕਿਆ ਸੀ। ਉਸਨੇ ਸੋਚਿਆ, ਲੋਕ ਇਕੱਠੇ ਹੋ ਗਏ ਹੋਣਗੇ, ਹੁਣ ਮੈਨੂੰ ਚੱਲਣਾ ਚਾਹੀਦਾ ਹੈ। ਪਾਖੋਮ ਉੱਠਿਆ ਅਤੇ ਉਸਨੇ ਆਪਣੇ ਆਦਮੀ ਨੂੰ ਬੱਗੀ 'ਚ ਜਗਾਇਆ ਤੇ ਤਿਆਰ ਹੋਣ ਲਈ ਕਿਹਾ। ਉਸਨੇ ਕਿਹਾ, ਸਮਾਂ ਹੋ ਚੁੱਕਿਆ ਹੈ ਅਤੇ ਜ਼ਮੀਨ ਨਾਪਣ ਦੇ ਲਈ ਚੱਲਣਾ ਚਾਹੀਦਾ ਹੈ। ਸਾਰੇ ਬਾਸ਼ਕੀਰ ਉੱਠੇ ਅਤੇ ਇਕੱਠੇ ਹੋ ਗਏ। ਹੁਣ ਤੱਕ ਉਹ ਮੁਖੀਆ ਵੀ ਆ ਗਿਆ। ਸਾਰੇ ਲੋਕਾਂ ਨੇ ਉੱਥੇ ਫਿਰ ਸ਼ਰਾਬ ਪੀਤੀ ਅਤੇ ਪਾਖੋਮ ਨੂੰ ਉਹਨਾਂ ਲੋਕਾਂ ਦੇ ਚਾਹ ਪੀਣ ਲਈ ਵੀ ਕਿਹਾ, ਪਰ ਪਾਖੋਮ ਹੁਣ ਦੇਰ ਨਹੀਂ ਕਰਨਾ ਚਾਹੁੰਦਾ ਸੀ। ਉਸਨੇ ਕਿਹਾ, ਹੁਣ ਸਾਨੂੰ ਤੁਰਨਾ ਚਾਹੀਦਾ ਹੈ, ਸਮਾਂ ਬੀਤਦਾ ਜਾ ਰਿਹਾ ਹੈ।
ਸਾਰੇ ਬਾਸ਼ਕੀਰ ਪੂਰੀ ਤਰ੍ਹਾਂ ਨਾਲ ਤਿਆਰ ਹਨ। ਉਹਨਾਂ 'ਚੋਂ ਕੁਝ ਘੋੜਿਆਂ 'ਤੇ ਸਵਾਰ ਹਨ ਅਤੇ ਕੁਝ ਲੋਕ ਘੋੜਿਆਂ ਤੋਂ ਖਿੱਚੀਆਂ ਜਾਣ ਵਾਲੀਆਂ ਗੱਡੀਆਂ 'ਚ ਵੀ ਸ਼ਾਮ ਬੈਠੇ ਹਨ। ਪਖੋਮ ਆਪਣੀ ਘੋੜਸਵਾਰੀ 'ਚ ਆਪਣੇ ਆਦਮੀ ਦੇ ਨਾਲ ਬੈਠਾ ਸੀ ਅਤੇ ਉਸਨੇ ਆਪਣੇ ਕੋਲ ਇੱਕ ਕੁਹਾੜੀ ਵੀ ਰੱਖ ਲਈ ਸੀ। ਉਹ ਲੋਕ ਹੁਣ ਇੱਕ ਖੁੱਲ੍ਹੇ ਮੈਦਾਨ 'ਚ ਪਹੁੰਚੇ ਤਾਂ ਇੱਕ ਸਵੇਰ ਹੋਣੀ ਸ਼ੁਰੂ ਹੋ ਗਈ, ਸੂਰਜ ਚੜ੍ਹਨਾ ਸ਼ੁਰੂ ਹੋ ਗਿਆ। ਉਹ ਸਾਰੇ ਇੱਕ ਉੱਚੇ ਟਿੱਲੇ 'ਤੇ ਪਹੁੰਚੇ ਅਤੇ ਆਪਣੇ ਘੋੜੀਆਂ ਅਤੇ ਬੱਗੀ 'ਚੋਂ ਉਤਰ ਕੇ ਇੱਕ ਭੀੜ 'ਚ ਤਬਦੀਲ ਹੋ ਚੁੱਕੇ ਸਨ। ਮੁਖੀਆ ਪਖੋਮ ਦੇ ਕੋਲ ਆਇਆ ਅਤੇ ਉਸਨੇ ਹੱਥ ਨਾਲ ਇਸ਼ਾਰਾ ਕੀਤਾ। ਮੁਖੀਏ ਨੇ ਕਿਹਾ, ਇੱਥੋਂ ਤੂੰ ਜਿੱਥੋਂ ਤੱਕ ਦੇਖ ਸਕਦਾ ਹੈ, ਸਾਰੀ ਜ਼ਮੀਨ ਸਾਡੀ ਹੈ ਅਤੇ ਤੂੰ ਜਿੰਨੀ ਮਰਜ਼ੀ ਚਾਹੇ ਓਨੀ ਲੈ ਸਕਦਾ ਹੈ। ਪਖੋਮ ਦੀਆਂ ਅੱਖਾਂ ਚਮਕ ਉੱਠੀਆਂ। ਉਹ ਸਾਰਾ ਖੇਤਰ ਬਿਲਕੁਲ ਹਰਾ ਭਰਾ ਸੀ ਅਤੇ ਸਮਤਲ ਵੀ ਸੀ। ਉਸ 'ਚ ਜਿੱਥੇ ਵੀ ਟੋਏ ਸਨ, ਉਹ 'ਚ ਉੱਚੀ ਉੱਚੀ ਘਾਹ ਉੱਗੀ ਹੋਈ ਸੀ। ਮੁਖੀਏ ਨੇ ਆਪਣਾ ਲੂੰਬੜੀ ਵਾਲਾ ਕੰਟੋਪ ਲਾਹਿਆ ਅਤੇ ਉਸ ਨੂੰ ਜ਼ਮੀਨ 'ਤੇ ਰੱਖਦੇ ਹੋਏ ਕਿਹਾ, ਇੱਥੇ ਇਹੀ ਉਹ ਥਾਂ ਹੈ ਜਿੱਥੋਂ ਤੂੰ ਸ਼ੁਰੂ ਕਰਨਾ ਹੈ, ਫਿਰ ਵਾਪਸ ਇੱਥੇ ਹੀ ਆਉਣਾ ਹੈ। ਜਿੰਨਾ ਵੀ ਤੂੰ ਤੁਰ ਲਵੇਂਗਾ, ਉਹ ਜ਼ਮੀਨ ਤੇਰੀ ਹੋਵੇਗੀ। ਪਖੋਮ ਨੇ ਆਪਣਾ ਪੈਸਾ ਕੱਢ ਕੇ ਬਟੂਏ 'ਚ ਰੱਖਿਆ ਅਤੇ ਚੋਗਾ ਉਤਾਰ ਕੇ ਸਿਰਫ ਕਮੀਜ਼ 'ਚ ਹੀ ਖੜ੍ਹਾ ਹੋ ਗਿਆ। ਉਸ ਨੇ ਆਪਣੀ ਕਮਰ ਦਾ ਫੈਂਟਾ ਕੱਸਿਆ, ਆਪਣੀ ਗਰਦਨ 'ਚ ਇੱਕ ਛੋਟਾ ਜਿਹਾ ਥੈਲਾ ਲਟਕਾਇਆ ਅਤੇ ਉਸ 'ਚ ਥੋੜ੍ਹਾ ਬ੍ਰੈਡ ਵੀ ਰੱਖ ਲਿਆ। ਕਮਰ ਦੀ ਬੈਲਟ 'ਚ ਪਾਣੀ ਦੀ ਇੱਕ ਬੋਤਲ ਵੀ ਟੰਗ ਲਈ ਅਤੇ ਜੁੱਤੀਆਂ ਦੇ ਫੀਤੇ ਵੀ ਬੰਨ੍ਹ ਲਏ। ਫਿਰ ਆਪਣੇ ਆਦਮੀ ਤੋਂ ਉਸਨੇ ਕੁਹਾੜੀ ਲਈ ਅਤੇ ਹੁਣ ਉਹ ਤੁਰਨ ਲਈ ਬਿਲਕੁਲ ਤਿਆਰ ਸੀ। ਉਸਨੇ ਬਾਰ-ਬਾਰ ਸੋਚਿਆ ਕਿ ਕਿੱਥੋਂ ਸ਼ੁਰੂ ਕੀਤਾ ਜਾਵੇ, ਕਿਉਂਕਿ ਉੱਥੇ ਹਰ ਪਾਸੇ ਹੀ ਜ਼ਮੀਨ ਇੱਕ ਤਰ੍ਹਾਂ ਦੀ ਸੀ। ਫਿਰ ਉਸਨੇ ਤੈਅ ਕੀਤਾ ਕਿ ਉਹ ਸੂਰਜ ਤੋਂ ਨਿਕਲਣ ਵਾਲੀ ਦਿਸ਼ਾ ਤੋਂ ਹੀ ਤੁਰੇ ਤੁਰੇਗਾ। ਉਸਨੇ ਆਪਣਾ ਮੂੰਹ ਸੂਰਜ ਵੱਲ ਕੀਤਾ ਅਤੇ ਉਸ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਿਆ। ਉਹ ਸੋਚ ਰਿਹਾ ਸੀ ਕਿ ਉਸ ਨੂੰ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ। ਇਹ ਸਮਾਂ ਠੰਡਾ ਹੈ ਅਤੇ ਇਸ ਸਮੇਂ ਤੁਰਨ 'ਚ ਵੀ ਸੌਖ ਹੋਵੇਗੀ। ਜਿਵੇਂ ਸੂਰਜ ਦਿਖਾਈ ਦੇ ਕੇ ਚਮਕ ਰਿਹਾ ਸੀ, ਉਸਨੇ ਆਪਣੀ ਕੁਹਾੜੀ ਮੋਢੇ 'ਤੇ ਰੱਖੀ ਅਤੇ ਜ਼ਮੀਨ 'ਤੇ ਤੁਰਨਾ ਸ਼ੁਰੂ ਕੀਤਾ। ਪਖੋਮ ਨਾ ਤਾਂ ਹੌਲੀ ਚੱਲ ਰਿਹਾ ਸੀ ਅਤੇ ਨਾ ਹੀ ਜ਼ਿਆਦਾ ਤੇਜ਼। ਉਹ ਤਕਰੀਬਨ ਪੈਂਤੀ ਸੌ ਕਦਮ ਹੀ ਤੁਰਿਆ ਹੋਵੇਗਾ ਤਾਂ ਉਹ ਰੁਕਿਆ ਅਤੇ ਉਸਨੇ ਇੱਕ ਛੋਟਾ ਜਿਹਾ ਟੋਇਆ ਪੱਟਿਆ ਅਤੇ ਉਸ 'ਚ ਥੋੜ੍ਹੀ ਜਿਹੀ ਘਾਹ ਭਰ ਦਿੱਤੀ ਤਾਂ ਕਿ ਇਸ ਦਾ ਪਤਾ ਦੂਰ ਤੋਂ ਹੀ ਲੱਗ ਜਾਵੇ।
ਉਹ ਅੱਗੇ ਵਧਦਾ ਗਿਆ ਅਤੇ ਉਸਨੇ ਆਪਣੀ ਗਤੀ ਵੀ ਤੇਜ਼ ਕਰ ਦਿੱਤੀ। ਉਹ ਤੇਜ਼ੀ ਨਾਲ ਅੱਗੇ ਵਧਦਾ ਜਾਂਦਾ ਅਤੇ ਛੋਟੇ-ਛੋਟੇ ਟੋਏ ਬਣਾਉਂਦਾ ਗਿਆ। ਪਖੋਮ ਨੇ ਪਿੱਛੇ ਮੁੜ ਕੇ ਟਿੱਲੇ ਵੱਲ ਦੇਖਿਆ, ਜਿੱਥੇ ਅਜੇ ਵੀ ਲੋਕ ਖੜ੍ਹੇ ਸਨ ਅਤੇ ਉਸ ਦੀ ਬੱਗੀ ਦੇ ਪਹੀਏ ਧੁੱਪ 'ਚ ਚਮਕ ਰਹੇ ਸਨ। ਪਖੋਮ ਨੇ ਅੰਦਾਜ਼ਾ ਲਾਇਆ ਕਿ ਉਹ ਅਜੇ ਦਸ ਮੀਲ ਹੀ ਤੁਰਿਆ ਹੋਵੇਗਾ। ਉਸ ਨੂੰ ਹੁਣ ਗਰਮੀ ਲੱਗਣ ਲੱਗੀ। ਉਸ ਨੇ ਆਪਣੀ ਕਮੀਜ਼ ਉਤਾਰ ਕੇ ਆਪਣੇ ਮੋਢੇ 'ਤੇ ਰੱਖ ਲਈ। ਹੁਣ ਤੱਕ ਗਰਮੀ ਬਹੁਤ ਵੱਧ ਚੁੱਕੀ ਸੀ ਅਤੇ ਉਸਨੇ ਸੂਰਜ ਵੱਲ ਦੇਖਿਆ ਤਾਂ ਉਸ ਨੂੰ ਲੱਗਿਆ ਕਿ ਹੁਣ ਨਾਸ਼ਤੇ ਦਾ ਸਮਾਂ ਹੋ ਚੁੱਕਿਆ ਹੈ। ਪਖੋਮ ਨੇ ਸੋਚਿਆ, ਹੁਣ ਤੱਕ ਇੱਕ ਗੇੜਾ ਪੂਰਾ ਹੋ ਚੁੱਕਿਆ ਹੈ ਅਤੇ ਚਾਰ ਗੇੜਿਆਂ ਦਾ ਦਿਨ ਪੂਰਾ ਹੋ ਜਾਵੇਗਾ। ਇਸ ਸਮੇਂ ਵਾਪਸ ਮੁੜਨਾ ਬਹੁਤ ਜਲਦੀ ਹੋਵੇਗਾ। ਸਿਰਫ ਮੈਨੂੰ ਆਪਣੀਆਂ ਜੁੱਤੀਆਂ ਉਤਾਰ ਲੈਣੀਆਂ ਚਾਹੀਦੀਆਂ ਹਨ। ਉਹ ਉਸੇ ਜ਼ਮੀਨ 'ਤੇ ਬੈਠ ਗਿਆ ਅਤੇ ਆਪਣੀ ਜੁੱਤੀ ਉਤਾਰ ਕੇ ਉਸਨੇ ਆਪਣੀ ਬੈਲਟ 'ਚ ਲਟਕਾ ਲਏ ਅਤੇ ਫਿਰ ਤੁਰ ਪਿਆ। ਇਸ ਸਮੇਂ ਤੁਰਨਾ ਸੌਖਾ ਸੀ ਅਤੇ ਉਹ ਸੋਚ ਰਿਹਾ ਸੀ, ਮੈਨੂੰ ਪੰਦਰਾਂ ਮੀਲ ਹੋਰ ਤੁਰਨਾ ਚਾਹੀਦਾ ਹੈ, ਫਿਰ ਉੱਥੋਂ ਸੱਜੇ ਪਾਸੇ ਮੁੜ ਜਾਊਂਗਾ। ਇਹ ਜ਼ਮੀਨ ਬਹੁਤ ਵਧੀਆ ਹੈ, ਇਸ ਨੂੰ ਛੱਡਣਾ ਬਹੁਤ ਗਲਤ ਹੋਵੇਗਾ। ਉਹ ਜਿੰਨਾ ਜ਼ਿਆਦਾ ਅੱਗੇ ਵਧਦਾ ਜਾਂਦਾ, ਜ਼ਮੀਨ ਵਧੀਆ ਤੋਂ ਵਧੀਆ ਹੁੰਦੀ ਜਾਂਦੀ। ਥੋੜ੍ਹਾ ਹੋਰ ਅੱਗੇ ਤੁਰਨ ਤੋਂ ਬਾਅਦ ਉਸਨੇ ਪਿੱਛੇ ਮੁੜ ਕੇ ਉਸ ਟਿੱਲੇ ਵੱਲ ਦੇਖਿਆ, ਜਿੱਥੇ ਲੋਕ ਹੁਣ ਕੀੜੀਆਂ ਦੀ ਤਰ੍ਹਾਂ ਦਿਖਾਈ ਦੇ ਰਹੇ ਸਨ ਅਤੇ ਹੁਣ ਸਿਰਫ ਕੁਝ ਹਲਕਾ ਜਿਹਾ ਚਮਕ ਰਿਹਾ ਸੀ। ਪਖੋਮ ਨੇ ਸੋਚਿਆ, ਇਸ ਦਿਸ਼ਾ 'ਚ ਮੈਂ ਹੁਣ ਬਹੁਤ ਆ ਚੁੱਕਿਆ ਹਾਂ ਅਤੇ ਹੁਣ ਮੈਨੂੰ ਵਾਪਸ ਮੁੜਨਾ ਚਾਹੀਦਾ ਹੈ ਅਤੇ ਬਹੁਤ ਪਸੀਨਾ ਵੀ ਨਿਕਲ ਚੁੱਕਿਆ ਹੈ, ਇਸ ਲਈ ਥੋੜ੍ਹਾ ਪਾਣੀ ਵੀ ਪੀ ਲੈਣਾ ਚਾਹੀਦਾ ਹੈ। ਇਹ ਸੋਚ ਕੇ ਉਹ ਰੁਕ ਗਿਆ ਅਤੇ ਉੱਥੇ ਇੱਕ ਟੋਇਆ ਪੁੱਟਿਆ ਅਤੇ ਉਸਨੇ ਉਸ 'ਚ ਘਾਹ ਭਰ ਦਿੱਤਾ। ਫਿਰ ਆਪਣੀ ਥਰਮਸ ਕੱਢ ਕੇ ਪਾਣੀ ਪੀਤਾ। ਉੱਥੋਂ ਉਹ ਖੱਬੇ ਪਾਸੇ ਮੁੜ ਗਿਆ ਅਤੇ ਤੁਰਦਾ ਗਿਆ। ਅੱਗੇ ਘਾਹ ਬਹੁਤ ਥੱਲੇ ਸੀ ਅਤੇ ਇਸ ਸਮੇਂ ਗਰਮੀ ਵੀ ਬਹੁਤ ਵੱਧ ਚੁੱਕੀ ਸੀ।
ਪਖੋਮ ਨੂੰ ਹੁਣ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋ ਰਹੀ ਸੀ। ਉਸਨੇ ਸੂਰਜ ਵੱਲ ਦੇਖਿਆ ਤਾਂ ਉਸ ਨੂੰ ਲੱਗਿਆ ਕਿ ਹੁਣ ਖਾਣੇ ਦਾ ਸਮਾਂ ਹੋ ਚੁੱਕਿਆ ਹੈ। ਉਸਨੇ ਸੋਚਿਆ ਕਿ ਉਸ ਨੂੰ ਥੋੜ੍ਹਾ ਆਰਾਮ ਕਰ ਲੈਣਾ ਚਾਹੀਦਾ ਹੈ। ਪਖੋਮ ਉੱਥੇ ਹੀ ਜ਼ਮੀਨ 'ਤੇ ਬੈਠ ਗਿਆ। ਉਸਨੇ ਬ੍ਰੈਡ ਖਾਧੀ, ਪਾਣੀ ਪੀਤਾ, ਪਰ ਉਸਨੇ ਆਰਾਮ ਨਹੀਂ ਕੀਤਾ, ਕਿਉਂਕਿ ਉਹ ਜਾਣਦਾ ਸੀ ਕਿ ਜੇ ਉਹ ਆਰਾਮ ਕਰਨ ਲੱਗ ਗਿਆ ਤਾਂ ਉਸ ਨੂੰ ਨੀਂਦ ਆ ਜਾਵੇਗੀ। ਉਹ ਥੋੜ੍ਹੇ ਸਮੇਂ ਲਈ ਬੈਠ ਗਿਆ ਅਤੇ ਫਿਰ ਤੁਰ ਪਿਆ। ਹੁਣ ਉਹ ਥੋੜ੍ਹਾ ਆਸਾਨੀ ਨਾਲ ਤੁਰ ਰਿਹਾ ਸੀ। ਲੱਗਦਾ ਸੀ ਕਿ ਖਾਣੇ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਪਰ ਇਸ ਸਮੇਂ ਬਹੁਤ ਜ਼ਿਆਦਾ ਗਰਮੀ ਸੀ ਅਤੇ ਸੂਰਜ ਥੱਲੇ ਵੱਲ ਆ ਰਿਹਾ ਸੀ। ਪਰ ਪਖੋਮ ਤੁਰਦਾ ਹੀ ਜਾ ਰਿਹਾ ਸੀ। ਉਸਨੇ ਸੋਚਿਆ, ਇੱਕ ਘੰਟੇ ਦੀ ਬਰਦਾਸ਼ਤ ਅਤੇ ਜ਼ਿੰਦਗੀ ਭਰ ਦਾ ਆਰਾਮ। ਉਹ ਉਸੇ ਦਿਸ਼ਾ 'ਚ ਤੁਰਿਆ ਅਤੇ ਉਸਨੇ ਇੱਕ ਲੰਬੀ ਦੂਰੀ ਵੀ ਤੈਅ ਕਰ ਲਈ।
ਉਹ ਹੁਣ ਖੱਬੇ ਪਾਸੇ ਤੁਰਨਾ ਵੀ ਚਾਹੁੰਦਾ ਸੀ, ਕਿਉਂਕਿ ਉੱਥੋਂ ਦੀ ਜ਼ਮੀਨ ਵੀ ਥੋੜ੍ਹੀ ਸੀਲੀ ਸੀ ਅਤੇ ਇਸ ਨੂੰ ਜਾਣ ਦੇਣਾ ਬੇਵਕੂਫੀ ਸੀ। ਉਸਨੇ ਸੋਚਿਆ, ਅੱਜ ਦਾ ਦਿਨ ਬਹੁਤ ਵਧੀਆ ਹੈ। ਉਹ ਅੱਗੇ ਵੱਧਦਾ ਗਿਆ ਅਤੇ ਫਿਰ ਇੱਕ ਟੋਇਆ ਪੁੱਟਿਆ ਅਤੇ ਉੱਥੋਂ ਹੀ ਵਾਪਸ ਮੁੜ ਗਿਆ। ਪਖੋਮ ਨੇ ਮੁੜ ਕੇ ਉਸ ਟਿੱਲੇ ਵੱਲ ਦੇਖਿਆ। ਗਰਮੀ ਦੇ ਕਾਰਨ ਉਸ ਨੂੰ ਧੁੰਦਲਾ ਨਜ਼ਰ ਆ ਰਿਹਾ ਸੀ ਅਤੇ ਉਸ ਧੁੰਦਲੇਪਣ 'ਚ ਉਹ ਟਿੱਲੇ 'ਤੇ ਬਹੁਤ ਹੀ ਮੁਸ਼ਕਲ ਨਾਲ ਦੇਖ ਰਿਹਾ ਸੀ। ਪਖੋਮ ਨੇ ਸੋਚਿਆ, ਲੱਗਦਾ ਹੈ ਮੈਂ ਬਹੁਤ ਦੂਰੀ ਤੈਅ ਕਰ ਲਈ ਅਤੇ ਹੁਣ ਮੈਨੂੰ ਇਸ ਇਸ ਨੂੰ ਕੁਝ ਘੱਟ ਕਰਨਾ ਚਾਹੀਦਾ ਹੈ। ਪਖੋਮ ਨੇ ਹੁਣ ਤੀਸਰੇ ਪਾਸੇ ਤੁਰਨਾ ਸ਼ੁਰੂ ਕਰ ਦਿੱਤਾ ਅਤੇ ਆਪਣੀ ਚਾਲ ਵੀ ਹੁਣ ਉਸਨੇ ਤੇਜ਼ ਕਰ ਦਿੱਤੀ ਸੀ। ਉਸਨੇ ਸੂਰਜ ਵੱਲ ਦੇਖਿਆ, ਜੋ ਕਿ ਬਹੁਤ ਪਹਿਲਾਂ ਹੀ ਪੱਛਮ ਵੱਲ ਨੂੰ ਬਹੁਤ ਥੱਲੇ ਜਾ ਚੁੱਕਿਆ ਸੀ ਅਤੇ ਉਹ ਉਸ ਦਿਸ਼ਾ 'ਚ ਸਿਰਫ ਸੱਤ ਮੀਲ ਹੀ ਚੱਲਿਆ ਹੈ। ਅਜੇ ਤਾਂ ਉਸ ਨੂੰ ਆਪਣੀ ਸ਼ੁਰੂਆਤੀ ਥਾਂ 'ਤੇ ਆਉਣ ਲਈ ਘੱਟੋ-ਘੱਟ ਪੰਤਾਲੀ ਮੀਲ ਤੁਰਨਾ ਬਾਕੀ ਹੈ। ਉਹ ਸੋਚਣ ਲੱਗਿਆ, ਨਹੀਂ, ਇਹ ਥਾਂ ਬਹੁਤ ਉੱਪਰ ਥੱਲੇ ਹੈ ਅਤੇ ਮੈਨੂੰ ਸਿੱਧਾ ਜਲਦੀ-ਜਲਦੀ ਜਾਣਾ ਚਾਹੀਦਾ ਹੈ। ਇਸ 'ਚ ਜ਼ਿਆਦਾ ਸਮਾਂ ਨਹੀਂ ਲੱਗੇਗਾ, ਜਦੋਂ ਕਿ ਮੈਂ ਜ਼ਿਆਦਾ ਜ਼ਮੀਨ ਲੈ ਚੁੱਕਿਆ ਹਾਂ। ਪਖੋਮ ਨੇ ਜਲਦੀ-ਜਲਦੀ ਇੱਕ ਛੋਟਾ ਜਿਹਾ ਟੋਇਆ ਪੁੱਟਿਆ ਅਤੇ ਵਾਪਸ ਟਿੱਲੇ ਵੱਲ ਜਲਦੀ ਨਾਲ ਭੱਜਿਆ। ਪਖੋਮ ਟਿੱਲੇ ਵੱਲ ਸਿੱਧਾ ਤੁਰਦਾ ਗਿਆ, ਪਰ ਉਹ ਕੰਮ ਹੁਣ ਉਸ ਦੇ ਲਈ ਬਹੁਤ ਹੀ ਮੁਸ਼ਕਲ ਸੀ। ਉਹ ਪਸੀਨੇ ਨਾਲ ਪੂਰੀ ਤਰ੍ਹਾਂ ਨਾਲ ਨਹਾ ਚੁੱਕਿਆ ਸੀ। ਉਸ ਦੇ ਨੰਗੇ ਪੈਰ ਕੱਟ-ਫੱਟ ਗਏ ਅਤੇ ਤੁਰਨ 'ਚ ਬਹੁਤ ਤਕਲੀਫ ਹੋ ਰਹੀ ਸੀ। ਉਹ ਆਰਾਮ ਕਰਨਾ ਚਾਹੁੰਦਾ ਸੀ, ਪਰ ਉਹ ਉਸਨੇ ਲਗਭਗ ਨਾਮੁਮਕਿਨ ਬਣਾ ਦਿੱਤਾ ਸੀ, ਕਿਉਂਕਿ ਉਹ ਸੂਰਜ ਡੁੱਬਣ ਤੋਂ ਪਹਿਲਾਂ ਰੁਕ ਨਹੀਂ ਸਕਦਾ ਸੀ। ਸੂਰਜ ਦੇਰ ਤੱਕ ਨਹੀਂ ਰੁਕਦਾ, ਬਲਕਿ ਹੌਲੀ-ਹੌਲੀ ਡੁੱਬਦਾ ਜਾਂਦਾ ਹੈ। ਪਖੋਮ ਨੇ ਆਪਣੇ ਆਪ ਨੂੰ ਕਿਹਾ, ਕਿਤੇ ਮੈਂ ਗਲਤੀ ਤਾਂ ਨਹੀਂ ਕਰ ਲਈ? ਕਿਤੇ ਮੈਂ ਬਹੁਤ ਜ਼ਿਆਦਾ ਜ਼ਮੀਨ ਤਾਂ ਨਹੀਂ ਲੈ ਲਈ? ਮੈਂ ਜ਼ਿਆਦਾ ਤੇਜ਼ ਕਿਉਂ ਨਹੀਂ ਤੁਰਦਾ? ਉਸਨੇ ਟਿੱਲੇ ਵੱਲ ਦੇਖਿਆ। ਟਿੱਲਾ ਸੂਰਜ ਦੀ ਰੋਸ਼ਨੀ ਨਾਲ ਚਮਕ ਰਿਹਾ ਸੀ, ਪਰ ਉੱਥੋਂ ਤੱਕ ਦੀ ਦੂਰੀ ਬਹੁਤ ਜ਼ਿਆਦਾ ਸੀ ਅਤੇ ਸੂਰਜ ਹੁਣ ਛਿਪਣ ਹੀ ਵਾਲਾ ਸੀ। ਪਖੋਮ ਹੁਣ ਬਹੁਤ ਤੇਜ਼ੀ ਨਾਲ ਭੱਜ ਰਿਹਾ ਸੀ। ਉਹ ਆਪਣੀ ਗਤੀ ਤੇਜ਼ ਕਰਦਾ ਜਾ ਰਿਹਾ ਸੀ, ਪਰ ਦੂਰੀ ਘੱਟ ਨਹੀਂ ਰਹੀ ਸੀ। ਉਸਨੇ ਆਪਣੀ ਕਮੀਜ਼ ਉਤਾਰ ਕੇ ਲਾਹ ਦਿੱਤੀ, ਆਪਣਾ ਜੁੱਤਾ, ਬਟੂਆ ਅਤੇ ਥਰਮਸ ਸਾਰਾ ਕੁਝ ਲਾਹ ਕੇ ਸੁੱਟ ਦਿੱਤਾ। ਉਹ ਸਿਰਫ ਕੁਹਾੜੀ ਦਾ ਸਹਾਰਾ ਲੈ ਕੇ ਭੱਜਦਾ ਜਾ ਰਿਹਾ ਸੀ।
ਉਹ ਸੋਚ ਰਿਹਾ ਸੀ, ਹਾਏ, ਮੈਂ ਕਿੰਨਾ ਲਾਲਚੀ ਹਾਂ। ਮੈਂ ਆਪਣਾ ਸਾਰਾ ਕੁਝ ਬਰਬਾਦ ਕਰ ਦਿੱਤਾ। ਮੈਂ ਸੂਰਜ ਢਲਣ ਤੱਕ ਉੱਥੇ ਨਹੀਂ ਪਹੁੰਚ ਸਕਾਂਗਾ। ਪਖੋਮ ਦਾ ਸਾਹ ਉਖੜ ਚੁੱਕਿਆ ਸੀ ਅਤੇ ਇਹ ਸਾਰਾ ਕੁਝ ਉਸ ਦੇ ਸ਼ੱਕ ਕਾਰਨ ਹੋਇਆ ਸੀ। ਉਹ ਤੇਜ਼ੀ ਨਾਲ ਭੱਜ ਰਿਹਾ ਸੀ। ਉਸ ਦੀ ਪੈਂਟ ਪਸੀਨੇ ਨਾਲ ਚਿਪਕ ਗਈ ਸੀ ਅਤੇ ਉਸ ਦਾ ਮੂੰਹ ਸੁੱਕ ਰਿਹਾ ਸੀ। ਉਸ ਦੀ ਛਾਤੀ ਲੁਹਾਰ ਦੀ ਕਮਾਨ ਤਰ੍ਹਾਂ ਚੱਲ ਰਹੀ ਸੀ। ਉਸ ਦੇ ਪੈਰਾਂ ਨੇ ਤਕਰੀਬਨ ਜਵਾਬ ਦੇ ਦਿੱਤਾ ਸੀ। ਪਖੋਮ ਦੇ ਲਈ ਹੁਣ ਇਹ ਸਾਰਾ ਕੁਝ ਬਹੁਤ ਤਕਲੀਫ ਦੇਣ ਵਾਲਾ ਸੀ। ਉਸਨੇ ਸੋਚਿਆ, ਕਿਤੇ ਉਹ ਇਸ ਤਣਾਅ ਨਾਲ ਮਰ ਤਾਂ ਨਹੀਂ ਜਾਵੇਗਾ। ਉਹ ਡਿੱਗ ਕੇ ਮਰਨ ਤੋਂ ਡਰ ਰਿਹਾ ਸੀ, ਪਰ ਉਹ ਰੁਕਿਆ ਨਹੀਂ, ਭੱਜਦਾ ਹੀ ਰਿਹਾ। ਮੈਂ ਰੁਕਾਂਗਾ ਨਹੀਂ, ਭੱਜਦਾ ਹੀ ਰਹਾਂਗਾ, ਨਹੀਂ ਤਾਂ ਲੋਕ ਮੈਨੂੰ ਬੇਵਕੂਫ ਕਹਿਣਗੇ। ਉਹ ਭੱਜਦਾ ਗਿਆ ਅਤੇ ਹੁਣ ਉਹ ਕੋਲ ਆਉਂਦਾ ਜਾ ਰਿਹਾ ਸੀ। ਉਸ ਨੂੰ ਉਸ ਬਾਸ਼ਕੀਰਾਂ ਦੇ ਚੀਕਣ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਉਹਨਾਂ ਚੀਕਾਂ ਨਾਲ ਉਸ ਦੀ ਛਾਤੀ ਦਾ ਦਰਦ ਪਹਿਲਾਂ ਦੀ ਤੁਲਨਾ ਹੋਰ ਵੀ ਜ਼ਿਆਦਾ ਵੱਧ ਰਿਹਾ ਸੀ। ਪਖੋਮ ਹੁਣ ਆਪਣੀ ਪੂਰੀ ਤਾਕਤ ਦੇ ਨਾਲ ਭੱਜ ਰਿਹਾ ਸੀ ਅਤੇ ਸੂਰਜ ਆਪਣੀ ਚਰਮ ਸੀਮਾ 'ਤੇ ਵੀ ਅਜੇ ਦਿਖਾਈ ਦੇ ਰਿਹਾ ਸੀ, ਪਰ ਉਹ ਝਾੜੀਆਂ ਦੇ ਪਿੱਛੇ ਚਲਾ ਗਿਆ। ਇਸ ਸਮੇਂ ਸੂਰਜ ਖੂਨ ਦੀ ਤਰ੍ਹਾਂ ਲਾਲ ਸੀ ਅਤੇ ਹੁਣ ਉਹ ਡੁੱਬ ਵੀ ਰਿਹਾ ਸੀ। ਸੂਰਜ ਹੁਣ ਡੁੱਬਣ ਹੀ ਵਾਲਾ ਸੀ। ਪਖੋਮ ਆਪਣੀ ਮੰਜ਼ਿਲ ਤੋਂ ਬਹੁਤ ਦੂਰ ਵੀ ਨਹੀਂ ਸੀ। ਪਖੋਮ ਅਜੇ ਵੀ ਦੇਖ ਰਿਹਾ ਸੀ ਕਿ ਟਿੱਲੇ 'ਤੇ ਲੋਕ ਉਸ ਦਾ ਉਤਸ਼ਾਹ ਵਧਾ ਰਹੇ ਹਨ, ਉਸ ਨੂੰ ਭੱਜਣ ਲਈ ਵੀ ਕਹਿ ਰਹੇ ਹਨ। ਉਸ ਨੇ ਦੇਖਿਆ ਕਿ ਉਹ ਮੁਖੀਆ ਜ਼ਮੀਨ 'ਤੇ ਬੈਠਾ ਹੈ ਅਤੇ ਉਸ ਦੇ ਦੋਨੇ ਹੱਥ ਉਸ ਦੇ ਢਿੱਡ 'ਤੇ ਟਿਕੇ ਹਨ। ਪਖੋਮ ਨੂੰ ਉਸ ਦਾ ਸੁਪਨਾ ਯਾਦ ਆ ਰਿਹਾ ਸੀ। ਉਸ ਨੇ ਸੋਚਿਆ, ਸ਼ਾਇਦ ਪਰਮਾਤਮਾ ਦੀ ਇੱਛਾ ਹੀ ਨਹੀਂ ਕਿ ਮੈਂ ਇਸ ਜ਼ਿਆਦਾ ਜ਼ਮੀਨ 'ਤੇ ਜਿਉਂਦਾ ਰਹਿ ਸਕਾਂ। ਹਾਏ, ਮੈਂ ਆਪਣਾ ਆਪ ਬਰਬਾਦ ਕਰ ਲਿਆ। ਮੈਂ ਇਸ ਜ਼ਮੀਨ ਨੂੰ ਪ੍ਰਾਪਤ ਨਹੀਂ ਕਰ ਸਕਾਂਗਾ। ਪਖੋਮ ਨੇ ਸੂਰਜ ਵੱਲ ਦੇਖਿਆ, ਪਰ ਸੂਰਜ ਧਰਤੀ ਦੇ ਥੱਲੇ ਜਾ ਚੁੱਕਿਆ ਸੀ ਅਤੇ ਹੁਣ ਉਸ ਦਾ ਆਖਰੀ ਹਿੱਸਾ ਵੀ ਦਿਖਾਈ ਨਹੀਂ ਦੇ ਰਿਹਾ ਸੀ। ਪਖੋਮ ਨੇ ਆਪਣੀ ਆਖਰੀ ਤਾਕਤ ਲਾ ਦਿੱਤੀ ਅਤੇ ਆਪਣੇ ਸਰੀਰ ਨੂੰ ਅੱਗੇ ਵੱਲ ਧੱਕਿਆ, ਪਰ ਉਸ ਦੇ ਪੈਰਾਂ ਨੇ ਉਸ ਨੂੰ ਡਿੱਗਣ ਤੋਂ ਬਚਾ ਲਿਆ। ਜਿਵੇਂ ਹੀ ਪਖੋਮ ਉਸ ਟਿੱਲੇ 'ਤੇ ਪਹੁੰਚਾ, ਉਦੋਂ ਹਨੇਰਾ ਹੋ ਚੁੱਕਿਆ ਸੀ। ਉਸਨੇ ਦੇਖਿਆ ਕਿ ਸੂਰਜ ਡੁੱਬ ਚੁੱਕਿਆ ਹੈ। ਪਖੋਮ ਗਰਜਾ ਅਤੇ ਸੋਚਣ ਲੱਗਿਆ, ਮੇਰੀ ਸਾਰੀ ਮਿਹਨਤ ਬੇਕਾਰ ਚਲੀ ਗਈ।
ਬਸ ਉਹ ਰੁਕਣ ਵਾਲਾ ਹੀ ਸੀ ਕਿ ਫਿਰ ਉਸ ਨੇ ਉਹਨਾਂ ਬਾਸ਼ਕੀਰਾਂ ਦੇ ਚੀਕਣ ਦੀਆਂ ਆਵਾਜ਼ਾਂ ਸੁਣੀਆਂ। ਉਸ ਨੂੰ ਯਾਦ ਆਇਆ ਕਿ ਉਹ ਉਹਨਾਂ ਲੋਕਾਂ ਦੇ ਥੱਲੇ ਹੀ ਸੀ, ਇਸ ਕਾਰਨ ਉਸ ਨੂੰ ਸੂਰਜ ਡੁੱਬਦਾ ਹੋਇਆ ਦਿਖਾਈ ਦੇ ਰਿਹਾ ਸੀ। ਪਰ ਅਜੇ ਸੂਰਜ ਟਿੱਲੇ 'ਤੇ ਨਹੀਂ ਡੁੱਬਿਆ ਹੋਵੇਗਾ। ਪਖੋਮ ਨੇ ਜ਼ੋਰ ਨਾਲ ਸਾਹ ਲਿਆ ਅਤੇ ਟਿੱਲੇ ਵੱਲ ਭੱਜਿਆ। ਟਿੱਲੇ 'ਤੇ ਅਜੇ ਵੀ ਰੋਸ਼ਨੀ ਸੀ। ਪਖੋਮ ਹੋਰ ਜ਼ੋਰ ਦੀ ਭੱਜਿਆ। ਉਸ ਨੇ ਸਾਹਮਣੇ ਆਪਣਾ ਬਟੂਆ ਦੇਖਿਆ। ਉਸ ਦੇ ਬਟੂਏ ਦੇ ਸਾਹਮਣੇ ਉਹ ਮੁਖੀਆ ਬੈਠਾ ਸੀ ਅਤੇ ਉਸਨੇ ਉਸਦੇ ਦੋਨੇ ਸਿਰੇ ਫੜ ਰੱਖੇ ਸਨ। ਪਖੋਮ ਨੂੰ ਆਪਣਾ ਸੁਪਨਾ ਯਾਦ ਆ ਗਿਆ। ਉਸਦੇ ਪੈਰਾਂ ਨੇ ਜਵਾਬ ਦੇ ਦਿੱਤਾ ਅਤੇ ਉਹ ਡਿੱਗ ਪਿਆ। ਉਸਦੇ ਹੱਥ ਉਸ ਬਟੂਏ ਵੱਲ ਗਏ। ਮੁਖੀਆ ਖੁਸ਼ੀ ਨਾਲ ਚੀਕਿਆ, "ਬਹਾਦਰ ਆਦਮੀ, ਤੇਰੇ ਕੋਲ ਇੱਕ ਵਧੀਆ ਜ਼ਮੀਨ ਦਾ ਟੁਕੜਾ ਹੈ।" ਪਖੋਮ ਦਾ ਨੌਕਰ ਉਸ ਦੀ ਸਹਾਇਤਾ ਕਰਨ ਲਈ ਉਸ ਵੱਲ ਭੱਜਿਆ, ਪਰ ਪਖੋਮ ਦੇ ਮੂੰਹ 'ਚੋਂ ਖੂਨ ਦੀ ਧਾਰਾ ਵਹਿ ਰਹੀ ਸੀ ਅਤੇ ਉਸ ਦੀ ਜਾਨ ਨਿਕਲ ਚੁੱਕੀ ਸੀ। ਉਸ ਨੂੰ ਮਰਿਆ ਦੇਖ ਕੇ ਬਾਸ਼ਕੀਰਾਂ ਨੇ ਆਪਣੀਆਂ ਜੀਭਾਂ ਬਾਹਰ ਕੱਢ ਕੇ ਅਫਸੋਸ ਪ੍ਰਗਟ ਕੀਤਾ। ਪਖੋਮ ਦੇ ਆਦਮੀ ਨੇ ਲੰਬੀ ਕੁਹਾੜੀ ਲਈ ਅਤੇ ਉਸ ਦੇ ਲਈ ਸਿਰ ਤੋਂ ਪੈਰ ਤੱਕ ਦੀ ਲੰਬਾਈ ਦੀ ਸੱਤ ਫੁੱਟ ਦੀ ਲੰਬੀ ਇੱਕ ਟੋਈ ਪੁੱਟੀ ਅਤੇ ਪਖੋਮ ਨੂੰ ਉਸ ਦੇ ਵਿੱਚ ਦਫਨਾ ਦਿੱਤਾ। ਧੰਨਵਾਦ।